ਪਿਆਰੇ ਦਰਸ਼ਕੋ, ਅੱਜ ਅਸੀਂ ਪਹੁੰਚੇ ਹਾਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਚਰਨ ਛੋਹ ਸਥਾਨ ਗੁਰਦੁਆਰਾ ਕਾਲੇ ਬਾਗ ਸਾਹਿਬ ਭਾਈ ਰੂਪਾ ਵਿਖੇ। ਸਾਡੇ ਨਾਲ ਇਸ ਸਮੇਂ ਮੌਜੂਦ ਨੇ ਬਹੁਤ ਹੀ ਸਤਿਕਾਰਯੋਗ ਇੰਟਰਨੈਸ਼ਨਲ ਢਾਡੀ ਬਾਈ ਬਲਜਿੰਦਰ ਸਿੰਘ ਜੀ ਬਗੀਚਾ ਤੇ ਭਾਈ ਰੂਪ ਚੰਦ ਜੀ ਦੀ ਅੰਸ਼ ਬੰਸ ਦੇ ਵਿੱਚੋਂ 12ਵੀਂ ਪੀੜ੍ਹੀ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਵੀਰ HarmindersinghDC ਸਾਡੇ ਨਾਲ ਮੌਜੂਦ ਆ। ਸਭ ਤੋਂ ਪਹਿਲਾਂ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਾਂ ਇਸ ਸਥਾਨ ਤੇ ਜਿੱਥੇ ਖੜ੍ਹੇ ਆ, ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਸਥਾਨ ਆ। ਮੈਂ ਚਾਹੁੰਦਾ ਵੀ ਇਹਦੇ ਬਾਰੇ ਸੰਗਤਾਂ ਨੂੰ ਕੁਝ ਦੱਸਿਆ ਜਾਵੇ, ਸੋ ਤੁਸੀਂ ਇਸ ਸਥਾਨ ਬਾਰੇ ਚਾਨਣਾ ਪਾਓ।
ਇਹ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਮਹਾਰਾਜ ਦੀ ਜੰਗ ਲੜ ਰਹੇ ਸੀ ਲੱਲਾ ਬੇਗ ਨਾਲ,
ਹਾਂਜੀ,
ਤਾਂ ਉਸ ਜੰਗ ਦੇ ਵਿੱਚੋਂ ਜਦੋਂ ਵੀ ਫਰੀ ਹੁੰਦੇ ਸੀਗੇ ਤਾਂ ਇੱਥੇ ਆ ਕੇ ਵਿਸ਼ਰਾਮ ਕਰਦੇ ਸੀ ਤੇ ਆਖੀਰ ਦੇ ਵਿੱਚ ਜਦੋਂ ਜੰਗ ਜਿੱਤ ਕੇ ਆ ਕੇ ਇਸ ਜਗ੍ਹਾ ਤੇ ਉਹਨਾਂ ਨੇ ਕਮਰ ਕਸਾ ਖੋਲ੍ਹਿਆ ਔਰ ਲੰਗਰ ਪਾਣੀ ਜੰਗਲ ਦੇ ਵਿੱਚ ਜੰਗ ਦੇ ਵਿੱਚ ਬਾਬਾ ਭਾਈ ਚੰਦ ਜੀ ਭਾਈ ਰੂਪੇ ਤੋਂ ਤਿਆਰ ਕਰਕੇ ਪ੍ਰਸ਼ਾਦਾ ਪਾਣੀ ਉੱਥੇ ਲੈ ਕੇ ਜਾਂਦੇ ਸੀਗੇ, ਲੰਗਰ ਪ੍ਰਸ਼ਾਦਾ ਉੱਥੇ ਵਰਤਾ ਕੇ ਆਉਂਦੇ ਤੇ ਉਹ ਜਦੋਂ ਵੀ ਮੈਂ ਉਹਨਾਂ ਨੂੰ ਮਿਲਦੇ ਪਾਤਸ਼ਾਹ ਨੂੰ ਤਾਂ ਬੇਨਤੀ ਕਰਦੇ ਸੀ ਕਿ ਵੀ ਆ ਕੇ ਤੁਸੀਂ ਨਗਰ ਦੇ ਵਿੱਚ ਵਿਸ਼ਰਾਮ ਕਰੋ ਤੇ ਚਰਨ ਪਾਓ।
ਜੀ।
ਔਰ ਉਹਨਾਂ ਦੇ ਪਿਆਰ ਸਦਕਾ ਛੇਵੇਂ ਪਾਤਸ਼ਾਹ ਜੀ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਮਾਲਕ ਇਸ ਨਗਰ ਦੇ ਵਿੱਚ ਸੁਸ਼ੋਭਿਤ ਰਹੇ ਨੇ। ਔਰ ਇਹ ਪਵਿੱਤਰ ਸਥਾਨ ਹੈ। ਜਦੋਂ ਜੰਗ ਜਿੱਤ ਕੇ ਆਏ ਤੇ ਇਸ ਜਗ੍ਹਾ ਤੇ ਆ ਕੇ ਛੇਵੇਂ ਪਾਤਸ਼ਾਹ ਜੀ ਨੇ ਕਮਰ ਕੱਸਾ ਖੋਲ੍ਹਿਆ, ਜਿੱਥੇ ਬੰਧਨ ਟੁੱਟਦੇ ਆ।
ਹਾਂਜੀ।
ਇਹ ਬੰਧਨ ਟੁੱਟਣ ਦਾ ਇੱਕ ਉਹਨਾਂ ਨੇ ਬਚਨ ਵੀ ਕੀਤਾ ਕਿ ਵੀ ਜਿਹੜਾ ਇਸ ਦਰ ਤੇ ਆਏਗਾ ਤਾਂ ਉਸ ਦੀਆਂ ਮੁਰਾਦਾਂ ਪੂਰੀਆਂ ਹੋਣਗੀਆਂ, ਦੁੱਖ ਦਲਿੱਦਰ ਦੂਰ ਹੋਣਗੇ, ਕੰਟਕ ਦੂਰ ਹੋਣਗੇ, ਤਾਂ ਕਿ ਉਹਨਾਂ ਦੇ ਕਰ ਕਮਲਾਂ ਦੇ ਨਾਲ ਇਹ ਸੁਸ਼ੋਭਿਤ ਜਿਹੜਾ ਗੁਰਦੁਆਰਾ ਸਾਹਿਬ ਕਾਲੇ ਬਾਗ ਸਾਹਿਬ ਇੱਥੇ ਸੁਸ਼ੋਭਿਤ ਹੈ, ਬਣਿਆ ਹੋਇਆ ਹੈ। ਔਰ ਨਗਰ ਦੇ ਸਹਿਯੋਗ ਨਾਲ ਅਸੀਂ ਇਸ ਨੂੰ ਕਮੇਟੀ ਦੇ ਰੂਪ ਦੇ ਵਿੱਚ ਇਹਦੀ ਸਾਂਭ ਸੰਭਾਲ ਕਰ ਰਹੇ ਹਾਂ, ਦੇਖ ਰੇਖ ਕਰ ਰਹੇ ਹਾਂ। ਔਰ ਇਸ ਸਥਾਨ 'ਤੇ ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ, ਪਵਿੱਤਰ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ। ਔਰ ਇਹਦੇ ਨਾਲ ਆਪਣੇ ਸਰੋਵਰ ਸਾਹਿਬ ਹੈ, ਜਿੱਥੇ ਇਸ਼ਨਾਨ ਕਰਕੇ ਦੁਖੀਆਂ ਦੇ ਦੁੱਖ ਟੁੱਟਦੇ ਨੇ, ਰੋਗੀਆਂ ਦੇ ਰੋਗ ਠੀਕ ਹੁੰਦੇ ਨੇ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਔਰ ਜਿੱਥੇ ਅਸੀਂ ਖੜ੍ਹੇ ਹਾਂ, ਆਹ ਜੰਡ ਸਾਹਿਬ ਹੈ।
ਹਾਂਜੀ।
ਇਹ ਜਦੋਂ ਦਰਬਾਰ ਸਾਹਿਬ ਬਣਿਆ, ਇਹ ਪੱਥਰ ਲੱਗ ਚੁੱਕਾ ਸੀ, ਪੱਥਰ ਪਾੜ ਕੇ ਫਿਰ ਦੁਬਾਰੇ ਹੋਇਆ ਹੈ। ਪੁਰਾਤਨ ਬਜ਼ੁਰਗਾਂ ਦੇ ਕਹਿਣ ਮੁਤਾਬਕ ਇਹ ਉਹ ਜਗ੍ਹਾ ਹੈ ਜਿੱਥੇ ਮਹਾਰਾਜ ਛੇਵੇਂ ਪਾਤਸ਼ਾਹ ਜੀ ਨੇ ਦਾਤਣ ਪਾੜ ਕੇ ਸਿੱਟੀ ਸੀ। ਇਹ ਉਸੇ ਰੂਪ ਦੇ ਵਿੱਚ ਹਾਜ਼ਰ ਹੈ, ਉਹ ਹਰਾ ਹੋਇਆ ਹੈ, ਉਹ ਦਾਤਣ ਹਰੀ ਹੋਈ ਹੈ, ਉਹ ਉਸੇ ਰੂਪ ਦੇ ਵਿੱਚ ਹੈ।
ਹਰਾ ਹੋਇਆ। ਹਾਂਜੀ।
ਔਰ ਇਹ ਪੁਰਾਤਨ ਜਗ੍ਹਾ ਜਿਹੜੀਆਂ ਹੈਗੀਆਂ, ਪੁਰਾਤਨ ਸਭ ਆਪਣੀਆਂ ਵਸਤੂਆਂ ਨੇ, ਉਹਨਾਂ ਦੀ ਵੀ ਅਸੀਂ ਉਸੇ ਤਰ੍ਹਾਂ ਸਾਂਭ ਸੰਭਾਲ ਕਰਦੇ ਹਾਂ। ਇੱਥੇ ਇੱਕ ਜਿਹੜੀ ਕਿ ਜਿੱਥੋਂ ਪਾਣੀ ਵਰਤਦੇ ਹੁੰਦੇ ਸੀ ਪਾਤਸ਼ਾਹ ਔਰ ਸੰਗਤ ਔਰ ਸਿੱਖ ਜਿਹੜੇ ਸੀਗੇ ਆਪਣੇ ਜੰਗ ਦੇ ਵਿੱਚ ਸੀਗੇ, ਉਹ ਆਪਣੇ ਖੂਹੀ ਹੈਗੀ ਹੈ ਇੱਥੇ ਸੁਸ਼ੋਭਿਤ ਆ, ਉਹ ਵੀ ਅੱਜ ਸਾਡੇ ਦਰਬਾਰ ਸਾਹਿਬ ਦੇ ਵਿੱਚ ਇੱਕ ਬਹੁਤ ਵੱਡਮੁੱਲਾ ਯੋਗਦਾਨ ਆ ਉਹਨਾਂ ਦਾ।
ਹਾਂਜੀ।
ਤੇ ਲੰਗਰ ਸਾਹਿਬ ਵੀ ਸਾਡੇ ਇੱਥੇ ਹੈਗੇ ਆ, ਜਿਹਦੇ ਵਿੱਚ ਅਸੀਂ ਮੱਸਿਆ ਦੇ ਦਿਹਾੜੇ ਦੇ ਵਿੱਚ ਅਸੀਂ ਵਧੀਆ ਆਪਦਾ ਲੰਗਰ ਪਾਣੀ ਛਕਾਉਂਦੇ ਹਾਂ। ਸੰਗਤਾਂ ਆਉਂਦੀਆਂ ਬਾਹਰ, ਭਾਈ ਰੂਪਾ ਤਾਂ ਹੈਗਾ ਹੀ ਆ, ਨਾਲ ਸੇਲਵਰਾ ਪਿੰਡ ਹੈ, ਗੁੰਮਟੀ ਹੈ, ਆਪਣਾ ਦੁੱਲੇ ਵਾਲਾ ਹੈਗਾ, ਕੰਡਾ ਬੰਨਾ ਹੈ, ਸਲਾਬਤਪੁਰ ਹੈ ਤੇ ਲਾਗੇ ਲਾਗੇ ਪਿੰਡਾਂ ਦੇ ਵੀ ਕਾਫੀ ਇੱਥੇ ਜਿਹੜੇ ਸੇਵਾਦਾਰ ਸੰਗਤ ਆਉਂਦੀ ਹੈ।
ਸੰਗਤ ਆਉਂਦੀ ਹੈ ਜੀ।
ਮੱਸਿਆ ਦਾ ਦਿਹਾੜਾ ਬਹੁਤ ਵਧੀਆ ਭਰਪੂਰ ਭਰਦਾ ਹੈਗਾ ਤੇ ਉਸ ਪਵਿੱਤਰ ਦਿਹਾੜੇ ਤੇ ਵੀ ਸੰਗਤਾਂ ਬਹੁਤ ਬਹੁਤ ਮਾਣ ਸਤਿਕਾਰ ਲੈ ਕੇ ਜਾਂਦੀਆਂ ਔਰ ਬੜੀਆਂ ਉੱਥੋਂ ਆਸਾਂ ਮੁਰਾਦਾਂ ਤੇ ਅਰਦਾਸਾਂ ਕਰਕੇ ਜਾਂਦੀਆਂ।
ਹਾਂ ਬਾਈ ਬਲਜਿੰਦਰ ਜੀ, ਗੁਰੂ ਸਾਹਿਬ ਇੱਥੇ ਜਦੋਂ ਆਏ ਆ, ਉਹ ਕਿਹੜੇ ਜੰਗ ਕਰਕੇ ਆਏ ਹੈਗੇ? ਕਿਹੜਾ ਜੰਗ ਸੀ ਗੁਰੂ ਪਾਤਸ਼ਾਹ ਦਾ? ਤੀਜਾ ਜੰਗ ਸੀ ਜਾਂ ਕਿੱਥੋਂ ਵਾਲਾ ਜੰਗ ਸੀਗਾ ਜਿਹੜਾ ਉਹ ਇੱਥੇ ਆਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਤਿਕਾਰਯੋਗ ਤੁਸੀਂ ਵੀ ਕੌਮ ਦੇ ਵੱਡੇ ਵਿਦਵਾਨ ਹੋ, ਵੀਰ ਮੱਖਣ ਸਿੰਘ ਜੀ ਸਿੱਧੂ ਸੇਲਵਰਾ, ਔਰ ਤੁਸੀਂ ਆਪਦੀ ਟੀਮ ਨੂੰ ਲੈ ਕੇ ਆਏ ਹੋ, ਤੁਹਾਡਾ ਜੀ ਆਇਆਂ ਕਹਿੰਦੇ ਆ। ਜਿਹੜੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਇਹ ਮਹਾਰਾਜ ਦਾ ਸਤਿਗੁਰੂ ਜੀ ਦਾ ਤੀਸਰਾ ਯੁੱਧ ਸੀ ਜਿਹੜਾ ਘੋੜਿਆਂ ਕਰਕੇ ਹੋਇਆ। ਜਿਹੜਾ ਸੇਠ ਕਰੋੜੀ ਮੱਲ ਜਿਹੜਾ ਕਦੇ ਸਤਿਗੁਰੂ ਜੀ ਦੇ ਦਰ ਤੇ ਹਾਜ਼ਰ ਹੋਇਆ ਛੇਵੇਂ ਪਾਤਸ਼ਾਹ ਦੇ, ਤੇ ਉਹਦਾ ਨਾਂ ਕਰੋੜੀ ਮੱਲ ਸੀ, ਪਰ ਉਹ ਕਰੋੜਾਂ 'ਚ ਅਮੀਰ ਨਹੀਂ ਸੀਗਾ। ਉਸ ਟਾਈਮ ਉਹਦੇ ਘਰ ਦੇ ਕੰਗਾਲੀ ਸੀ। ਤੇ ਸਤਿਗੁਰੂ ਜੀ ਨੇ ਜਾਣੀ ਜਾਣ ਸਾਹਿਬ ਨੇ ਉਹਨੂੰ ਪੁੱਛਿਆ ਵੀ ਤੇਰਾ ਨਾਂ ਕੀ ਹੈ?
ਜੀ।
ਉਹ ਰੋਣ ਲੱਗ ਗਿਆ। ਕਹਿਣ ਲੱਗੇ ਵੀ ਕੀ ਗੱਲ? ਕਹਿਣ ਲੱਗੇ ਜੀ ਮੇਰਾ ਨਾਂ ਤੇ ਲੋਕ ਮੈਨੂੰ ਮਖੌਲ ਕਰਦੇ ਵੀ ਸੇਠ ਕਰੋੜੀ ਮੱਲ ਕਹਿੰਦੇ ਆ, ਪਰ ਮੇਰੇ ਪੱਲੇ ਕੁਝ ਨਹੀਂ।
ਜੀ।
ਸਤਿਗੁਰੂ ਜੀ ਕਹਿੰਦੇ ਫਿਰ ਕੀ, ਤੈਨੂੰ ਸੱਚਮੁੱਚ ਦਾ ਸੇਠ ਬਣਾ ਦਿਆਂਗੇ, ਸੱਚਮੁੱਚ ਦਾ ਕਰੋੜੀ ਮੱਲ ਬਣਾ ਦਿਆਂਗੇ।
ਹਾਂਜੀ।
ਉਹਨੇ ਸਾਹਿਬ ਦੇ ਚਰਨਾਂ ਤੇ ਹੱਥ ਧਰਿਆ ਵੀ ਸਤਿਗੁਰੂ ਜੀ ਇਹ ਬਣਾ ਦਿਓ ਨਾ। ਤੇ ਫਿਰ ਸਤਿਗੁਰੂ ਜੀ ਕਹਿੰਦੇ ਵੀ ਤੈਨੂੰ ਬਣਾ ਤਾਂ ਦੇਵਾਂਗੇ, ਪਰ ਫਿਰ ਦਸਵੰਧ ਕੱਢਿਆ ਕਰੇਗਾ?
ਹਾਂਜੀ।
ਕਹਿੰਦਾ ਹਾਂਜੀ। ਛੇਵੇਂ ਪਾਤਸ਼ਾਹ ਨਾਲ ਵਚਨ ਕਰ ਲਿਆ ਵੀ ਮੈਂ ਦਸਵੰਧ ਕੱਢਿਆ ਕਰੂੰ। ਉਹ ਸੱਚਮੁੱਚ ਹੀ ਉਹ ਕਰੋੜਾਂ 'ਚ ਖੇਡਣ ਲੱਗ ਗਿਆ। ਜਦੋਂ ਉਹ ਕਰੋੜਾਂ 'ਚ ਖੇਡਣ ਲੱਗ ਗਿਆ ਤੇ ਉਹਨੇ ਫਿਰ ਜਿਹੜਾ ਦਸਵੰਧ ਕੱਢਿਆ ਉਹ 'ਚੋਂ ਉਹਨੇ ਦੋ ਘੋੜੇ ਖਰੀਦੇ।
ਜੀ।
ਉਹਨੇ ਬਹੁਤ ਕੀਮਤੀ, ਤਕਰੀਬਨ ਉਸ ਟਾਈਮ ਕਹਿੰਦੇ ਵੀ ਜਿਹੜਾ ਉਹਦਾ ਦਸਵੰਧ ਇੱਕ ਸਾਲ ਦਾ ਜਿਹੜਾ 5 ਲੱਖ ਰੁਪਏ ਬਣਿਆ। ਤੇ ਉਹਨੇ ਫਿਰ ਦੋ ਘੋੜੇ ਖਰੀਦੇ, ਬੜੀਆਂ ਸੋਹਣੀਆਂ ਕਾਠੀਆਂ। ਉਹ ਘੋੜੇ ਫਿਰ ਜਦੋਂ ਲਾਹੌਰੋਂ ਆਉਂਦੇ ਆ, ਉੱਧਰੋਂ ਆਉਂਦੇ ਆ, ਸਤਿਗੁਰੂ ਜੀ ਨੂੰ ਭੇਟ ਕਰਨ ਵਾਸਤੇ ਆਉਂਦੇ ਸੀ, ਤੇ ਉਹ ਸੌਂਦੇ ਖਾਂ ਪਠਾਨ ਨੇ ਉਹ ਘੋੜੇ ਖੋਹ ਲਏ।
ਹਾਂਜੀ।
ਫਿਰ ਜਦੋਂ ਘੋੜੇ ਖੋਹ ਲਏ ਤੇ ਫਿਰ ਸਤਿਗੁਰੂ ਜੀ ਦੇ ਦਰ ਤੇ ਆਇਆ, ਹਜ਼ੂਰ ਪਾਤਸ਼ਾਹ ਨੂੰ ਮਿਲਿਆ ਤੇ ਹਜ਼ੂਰ ਪਾਤਸ਼ਾਹ ਦੇ ਸਾਹਮਣੇ ਰੋ ਪਿਆ ਦਰਬਾਰ ਵਿੱਚ। ਸਤਿਗੁਰੂ ਜੀ ਕਹਿੰਦੇ ਵੀ ਪਹਿਲਾਂ ਵੀ ਤੂੰ ਰੋਂਦਾ ਸੀ ਤੇ ਹੁਣ ਵੀ ਰੋਈ ਜਾਂਦਾ, ਹੁਣ ਤੇ ਸੱਚਮੁੱਚ ਦਾ ਤੈਨੂੰ ਕਰੋੜਾਂ 'ਚ ਖੇਡਣ ਲਾਤਾ, ਹੁਣ ਕਿਉਂ ਰੋਣਾ?
ਹਾਂਜੀ।
ਕਹਿੰਦਾ ਜੀ ਮੈਂ ਘੋੜੇ ਲੈ ਕੇ ਆਇਆ ਸੀ ਗੁਰੂ ਦਰਬਾਰ ਲਈ, ਉਹ ਰਾਹ 'ਚ ਖੋਹ ਲਏ, ਮੇਰੀ ਪਤਾ ਨਹੀਂ ਕੀ ਕਮੀ ਰਹਿ ਗਈ ਮੇਰੀ ਕਮਾਈ 'ਚ ਵੀ ਉਹ ਤੁਹਾਡੇ ਦਰ ਤੇ ਪਹੁੰਚ ਨਹੀਂ ਸਕੇ। ਛੇਵੇਂ ਸਤਿਗੁਰੂ ਜੀ ਨੇ ਛਾਤੀ ਨਾਲ ਲਾ ਲਿਆ ਵੀ ਪੁੱਤਰਾ ਤੇਰੇ ਤਾਂ ਉਦਣ ਹੀ ਆ ਗਏ ਸੀ ਜਿੱਦਣ ਤੂੰ ਦਸਵੰਧ ਦੇ ਖਰੀਦ ਲਏ ਸੀ ਤੇ ਗੁਰੂ ਦਰਬਾਰ ਦੇ ਲਈ ਤੂੰ ਨਾਂ ਲੈਤਾ ਸੀ ਵੀ ਇਹ ਸਤਿਗੁਰੂ ਜੀ ਦੇ ਦਰ ਤੇ ਭੇਟ ਕਰਨੇ, ਇਹ ਤੇ ਉਦਣ ਹੀ ਆ ਗਏ ਸੀ, ਇੱਥੇ ਤਾਂ ਪ੍ਰਵਾਨ ਹੋ ਗਏ, ਹੁਣ ਸਾਡੀ ਗੱਲ ਰਹਿ ਗਈ, ਅਸੀਂ ਆਪੇ ਲੈ ਆਵਾਂਗੇ।
ਹਾਂਜੀ।
ਉਹ ਫਿਰ ਜਦੋਂ ਦੂਜਾ ਘੋੜਾ, ਪਹਿਲਾ ਘੋੜਾ ਜਿਹੜਾ ਸੀਗਾ ਘਾਈ ਬਣ ਕੇ ਲੈ ਕੇ ਆਏ ਬਹਾਦਰ ਬਿਧੀ ਚੰਦ ਜੀ, ਦੂਸਰਾ ਘੋੜਾ ਉਹ ਨਜੂਮੀਏ ਬਣ ਕੇ, ਜੋਤਸ਼ੀ ਬਣ ਕੇ ਲੈ ਕੇ ਆਏ।
ਹਾਂਜੀ।
ਜਿਸ ਦਿਨ ਦੂਸਰਾ ਘੋੜਾ ਲੈ ਕੇ ਆਏ ਲਾਹੌਰੋਂ, ਉਧਰ ਫਿਰ ਕਹਿ ਕੇ ਆਏ ਸੀ ਵੀ ਅਸੀਂ ਚੋਰ ਨਹੀਂ ਆ, ਇਹ ਘੋੜਾ ਜਿਹੜਾ ਇਹ ਘੋੜੇ ਸਾਡੇ ਸੀ ਗੁਰੂ ਦਰਬਾਰ ਦੇ, ਗੁਰੂ ਨਾਨਕ ਦੇ ਘਰ ਦੇ, ਆਪਦੀ ਹਿੱਕ ਦੇ ਜ਼ੋਰ ਨਾਲ ਲੈ ਕੇ ਚੱਲੇ ਆ, ਕਿਤੇ ਇਹ ਨਾ ਸਮਝ ਲਈ ਵੀ ਇਹ ਕੋਈ ਚੋਰੀ ਕਰਕੇ ਲੈ ਕੇ ਚੱਲੇ, ਆਪਦੀ ਹਿੱਕ ਦੇ ਜ਼ੋਰ ਨਾਲ ਲੈ ਕੇ ਚੱਲੇ ਆ। ਭਾਈ ਰੂਪੇ ਨਗਰ ਛੇਵੇਂ ਪਾਤਸ਼ਾਹ ਹੈਗੇ ਆ, ਜੇ ਤੇਰੇ 'ਚ ਜੁਰਤ ਹੋਈ ਤਾਂ ਆ ਜੀ ਫਿਰ ਉੱਥੇ ਦੇਖੀ, ਹੁਣ ਖੋਹ ਕੇ ਦਿਖਾਈ, ਹੁਣ ਝਾਕ ਕੇ ਦਿਖਾਈ ਘੋੜੇ ਵਾਲੇ। ਇਹ ਵੰਗਾਰ ਕਰਕੇ ਆਏ ਸੀ ਬਹਾਦਰ ਬਿਧੀ ਚੰਦ, ਉਸ ਕਰਕੇ ਫਿਰ ਫੌਜ ਚੜ੍ਹ ਕੇ ਆਈ।
ਹਾਂਜੀ।
ਜਦੋਂ ਫੌਜ ਚੜ੍ਹ ਕੇ ਆਈ, ਜਦੋਂ ਘੋੜੇ ਦੋਨੇ ਇੱਥੇ ਭਾਈ ਰੂਪੇ ਨਗਰ 'ਚ ਆਏ ਤੇ ਪਹਿਲਾ ਘੋੜਾ ਵੀ ਉਦੋਂ ਗੁਰੂ ਸਾਹਿਬ ਇੱਥੇ ਸੀ, ਜਦੋਂ ਦੂਜਾ ਘੋੜਾ ਲੈ ਕੇ ਆਏ ਉਦੋਂ ਸਤਿਗੁਰੂ ਜੀ ਦੀਨੇ ਕਾਂਗੜ ਸੀ।
ਜੀ।
ਫਿਰ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਸ਼ਾਮ ਨੂੰ ਆਰਾਮ ਕਰਕੇ ਤੇ ਬਾਬਾ ਭਾਈ ਰੂਪ ਚੰਦ ਤੋਂ ਫਿਰ ਇਹ ਉੱਥੇ ਚਲੇ ਗਏ ਕਾਂਗੜ, ਤੇ ਉੱਥੋਂ ਫਿਰ ਦੀਨੇ ਚਲੇ ਗਏ।
ਜੀ।
ਸਤਿਗੁਰੂ ਜੀ ਨੂੰ ਕਹਿਤਾ ਵੀ ਘੋੜਾ ਤਾਂ ਲੈ ਕੇ ਆਇਆ, ਮੈਂ ਦੱਸ ਕੇ ਆਇਆ। ਤੇ ਫਿਰ ਸਤਿਗੁਰੂ ਜੀ ਕਹਿੰਦੇ ਵੀ ਫਿਰ ਤਾਂ ਉਹ ਆਉਣਗੇ, ਉਹ ਹੁਣ ਬਾਦਸ਼ਾਹ ਹੈ, ਉਹ ਕਿਤੇ ਚੁੱਪ ਥੋੜ੍ਹੀ ਬੈਠੂਗਾ, ਤੂੰ ਉਹਨੂੰ ਵੰਗਾਰ ਕੇ ਆਇਆ, ਉਹਨਾਂ ਦਾ ਰਾਜ ਭਾਗ ਹੈ, ਉਹ ਤਾਂ ਫਿਰ ਆਉਣਗੇ।
ਹੂੰ ਹੂੰ। ਹਾਂਜੀ।
ਉੱਥੋਂ ਫਿਰ ਯੁੱਧ ਦੀ ਤਿਆਰੀ ਸ਼ੁਰੂ ਹੋ ਗਈ। ਉਦੋਂ ਨੂੰ ਸੂਹੀਏ ਨੇ ਦੱਸਤਾ ਵੀ ਫੌਜ ਆ ਰਹੀ ਹੈ। ਫਿਰ 1000 ਯੋਧਾ ਤਾਂ ਰਾਏ ਜੋਧ ਜੀ ਲੈ ਕੇ ਆਏ।
ਹੂੰ।
ਫਿਰ ਜਦੋਂ ਇੱਥੋਂ ਵਾਪਸੀ ਤੇ ਬਾਬਾ ਭਾਈ ਰੂਪ ਚੰਦ ਜੀ ਕੋਲ ਇੱਥੇ ਰਹਿ ਕੇ ਇਹਨਾਂ ਦੀ ਪ੍ਰਸ਼ਾਦੇ ਦੀ ਡਿਊਟੀ ਲਾ ਕੇ, ਫਿਰ ਇੱਕ ਪਾਸੇ 8000 ਸੀ ਸਿੱਖ ਤੇ ਉਧਰ 35,000 ਫੌਜ ਲੈ ਕੇ ਲੱਲਾ ਬੇਗ ਆਇਆ। ਕਿਉਂਕਿ ਸਤਿਗੁਰੂ ਜੀ 'ਚ ਖੂਬੀ ਸੀ ਕਿ ਉਹ ਜਿਹੜਾ ਵੀ ਯੁੱਧ ਕੀਤਾ ਹੈ, ਮੈਦਾਨ ਦੀ ਤਿਆਰੀ ਚੋਣ ਆਪ ਕੀਤੀ ਹੈ। ਫਿਰ ਉੱਥੇ ਪਾਣੀ ਦਾ ਪ੍ਰਬੰਧ ਸੀਗਾ, ਖੁੱਲ੍ਹਾ ਮੈਦਾਨ ਸੀ, ਇਸ ਕਰਕੇ ਫਿਰ ਮਹਿਰਾਜ ਤੇ ਉਹ ਆਪਣੇ ਮਾੜੀ ਗੰਗਾ ਇਹਦਾ ਸੰਨ ਵਾਲਾ ਜਿਹੜੀ ਜਗ੍ਹਾ, ਉੱਥੇ ਫਿਰ ਸਤਿਗੁਰੂ ਜੀ ਨੇ ਚੋਣ ਕੀਤੀ, ਇੱਥੇ ਯੁੱਧ ਹੋਇਆ। ਉੱਥੋਂ ਫਿਰ ਯੁੱਧ ਦੀ ਜਦੋਂ ਵਾਪਸੀ ਸੀਗੀ, ਉਦੋਂ ਸਤਿਗੁਰੂ ਜੀ ਨੇ ਇੱਥੇ ਆਣ ਕੇ ਕਮਰ ਕਸਾ ਖੋਲ੍ਹਿਆ।
ਹਾਂਜੀ।
ਇੱਥੇ ਆਣ ਕੇ ਬੈਠੇ। ਬਾਬਾ ਭਾਈ ਰੂਪ ਚੰਦ ਜੀ ਕਹਿਣ ਲੱਗੇ ਵੀ ਸਤਿਗੁਰੂ ਜੀ, ਤੁਸੀਂ ਪਿੰਡ 'ਚ ਚੱਲੋ। ਕਹਿਣ ਲੱਗੇ ਵੀ ਨਹੀਂ, ਹੁਣ ਵੀਰ ਰਸ ਦਾ ਪਹਿਰਾ, ਹੁਣ ਪਿੰਡ 'ਚ ਨਹੀਂ ਜਾਂਦੇ। ਜਿਹੜਾ ਨਗਰ ਭਾਈ ਰੂਪਾ ਇਹ ਸ਼ਾਂਤੀ ਵਾਲਾ ਨਗਰ ਹੈ। ਇੱਥੇ ਤਾਂ ਸਤਿਗੁਰੂ ਜੀ ਨੇ ਬਹੁਤ ਵੱਡੀਆਂ ਬਰਕਤਾਂ ਗੁਰੂ ਨਾਨਕ ਸਾਹਿਬ ਦੀਆਂ। ਇੱਥੇ ਤਾਂ ਜਿਹੜਾ ਚੜ੍ਹ ਕੇ ਆਊ ਉਹ ਲੁਹਾ ਕੇ ਜਾਊ। ਇੱਥੇ ਤਾਂ ਸ਼ਾਂਤੀ ਨਾਲ ਹੀ ਜਿਹੜਾ ਇਹ ਬਾਬੇ ਦੇ ਘਰ ਵਿੱਚ ਜਾਣਾ, ਇੱਥੇ ਆਰਾਮ ਕਰਾਂਗੇ। ਇਹ ਜਿਹੜੀ ਜਗ੍ਹਾ ਨਾ, ਇਹਨੂੰ ਹੁਣ ਆਪਾਂ ਕਾਲੇ ਬਾਗ ਕਹਿੰਦੇ, ਉਸ ਟਾਈਮ ਕਾਲੇ ਝਾੜ ਕਹਿੰਦੇ ਸੀ।
ਠੀਕ ਹੈ।
ਗੁਰੂ ਸਾਹਿਬ ਦੇ ਇੱਥੇ ਠਹਿਰਨ ਤੋਂ ਪਹਿਲਾਂ ਬਹੁਤ ਸੰਘਣਾ ਜੰਗਲ ਸੀ, ਬਹੁਤ ਸੰਘਣੇ, ਇੱਥੇ ਦਿਨੇ ਹੀ ਮਤਲਬ ਹਨੇਰਾ ਛਾਇਆ ਰਹਿੰਦਾ ਸੀ। ਸਿਕਿਉਰਿਟੀ ਪੱਖੋਂ ਫਿਰ ਸਤਿਗੁਰੂ ਜੀ ਇੱਥੇ ਠਹਿਰੇ। ਇੱਥੇ ਜਿਹੜੀ ਖੂਹੀ ਭਾਈ ਸਾਹਿਬ ਜੀ ਨੇ ਦੱਸਿਆ, ਇਹ ਖੂਹੀ ਹੀ ਇਹ ਉਸ ਟਾਈਮ ਫਿਰ ਪਾਣੀ ਵਾਸਤੇ, ਕਿਉਂਕਿ ਸਿੰਘ ਸਿੱਖ ਸੀਗੇ ਨਾਲ, ਉਹ ਘੋੜਿਆਂ ਨੇ ਵੀ ਜਲ ਚਾਹੀਦਾ ਸੀ, ਪਾਣੀ ਦਾ ਪਹਿਲਾਂ ਪ੍ਰਬੰਧ ਕੀਤਾ ਜਾਂਦਾ ਸੀ ਸਤਿਗੁਰੂ ਜੀ ਦੇ।
ਹਾਂਜੀ।
ਫਿਰ ਇਹ ਖੂਹੀ ਲਵਾਈ। ਔਰ ਇਹ ਧਰਤੀ ਜਿਹੜੀ ਹੈ ਭਾਈ ਸਾਹਿਬ, ਬਹੁਤ ਵੱਡੀ ਇਹਦੀ ਮਹਾਨਤਾ ਹੈ। ਤੀਸਰੇ ਯੁੱਧ ਇੱਥੇ ਫਿਰ ਗੁਰੂ ਜੀ ਨੇ ਜਦੋਂ ਆਣ ਕੇ ਇੱਥੇ ਬੈਠੇ, ਇੱਕ ਹੋਰ ਬਹੁਤ ਵੱਡਾ ਚਮਤਕਾਰ ਜਿਹੜਾ ਹੋਇਆ ਕਿ ਇੱਕ ਜਦੋਂ ਸਤਿਗੁਰੂ ਜੀ ਇੱਥੇ ਬੈਠੇ ਇਸ ਸਥਾਨ ਤੇ ਆਣ ਕੇ, ਤਾਂ ਇੱਕ ਥੜੇ ਦਾ ਰੂਪ ਸੀ, ਕੱਚਾ ਥੜਾ ਬਣਾ ਕੇ ਸਿੱਖਾਂ ਨੇ ਸਤਿਗੁਰੂ ਜੀ ਨੂੰ ਬਿਠਾਇਆ ਤੇ
ਹਾਂਜੀ।
ਆਸਣ ਬਣਾਇਆ।
ਆਸਣ ਬਣਾ ਕੇ, ਤੇ ਉਹ ਫਿਰ ਇੱਕ ਨਾ ਸੱਪ ਗੁਰੂ ਸਾਹਿਬ ਵੱਲ ਆਉਂਦਾ ਤੇ ਸਿੱਖਾਂ ਨੇ ਸਲੋਤਰ ਚੱਕ ਲਏ ਵੀ ਇਹ ਕਿਵੇਂ ਆਉਂਦਾ ਹੈ, ਵੀ ਗੁਰੂ ਸਾਹਿਬ ਨੇ ਕਿਹਾ।
ਹਾਂਜੀ।
ਸਤਿਗੁਰੂ ਜੀ ਕਹਿੰਦੇ ਵੀ ਰਹਿਣ ਦਿਓ, ਪਾਸੇ ਹੋ ਜਾਓ, ਇਹਨੂੰ ਆਉਣ ਦਿਓ, ਇਹ ਤਾਂ ਦਰਸ਼ਨ ਕਰਨ ਵਾਸਤੇ ਆਉਂਦਾ।
ਹੂੰ।
ਗੁਰੂ ਸਾਹਿਬ ਹੁਣ ਦੇਖੋ ਯੁੱਧ ਚੋਂ ਆਏ ਤੇ ਸਾਹਮਣੇ ਕੀ ਵਰਤਾਂਤ ਵਰਤਦਾ ਵੀ ਸੱਪ ਆ ਰਿਹਾ ਬਹੁਤ ਭਾਰਾ ਤੇ ਉਹ ਜੀਭਾਂ ਮਾਰਦਾ।
ਹਾਂਜੀ। ਵਰਤਦਾ।
ਤੇ ਹੁਣ ਸਿੱਖ ਤਾਂ ਸਾਵਧਾਨ ਹੋ ਗਏ ਵੀ ਇਹ ਗੁਰੂ ਸਾਹਿਬ ਵੱਲ ਨੂੰ ਆਉਂਦਾ, ਕਿਉਂਕਿ ਵੇਖੋ ਸੱਪ ਦਾ ਜਿਹੜਾ ਪਹਿਲਾਂ ਤੋਂ ਹੀ ਭੈ ਐਸਾ।
ਹਾਂਜੀ।
ਤੇ ਉਹ ਜਦੋਂ ਆ ਰਿਹਾ ਸੀ ਤੇ ਸਤਿਗੁਰੂ ਜੀ ਕਹਿੰਦੇ ਵੀ ਪਾਸੇ ਹੋ ਜਾਓ, ਇਹਨੂੰ ਆਉਣ ਦਿਓ। ਜਦੋਂ ਉਹ ਆਇਆ ਤੇ ਹਜ਼ੂਰ ਪਾਤਸ਼ਾਹ ਅੱਗੇ ਆਣ ਕੇ ਉਹਨੇ ਫੰਨ ਜਿਹੜਾ ਹੈ ਉਹ ਉਹਦਾ ਨੀਵਾਂ ਕੀਤਾ। ਸਤਿਗੁਰੂ ਜੀ ਨੇ ਸੱਜੇ ਪੈਰ ਸਣੇ ਜੁੱਤੀ ਉਹ ਉਹਦੇ ਸਿਰ ਦੇ ਉੱਪਰ ਰੱਖਤਾ, ਐ ਛੁਹਾਤਾ, ਜਾਣੀ ਉਹ ਨੱਪਿਆ ਨਹੀਂ, ਜਾਣੀ ਆਪਾਂ ਉਹਨੂੰ ਜਿਵੇਂ ਕਹਿੰਦੇ ਛੁਹਾਤਾ ਸਿਰ ਦੇ ਉੱਪਰ, ਛੁਹਾਤਾ ਚਰਨ ਛੋਹ।
ਹਾਂਜੀ। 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 ਚਰਨ ਛੋਹ ਹੋ ਗਈ। ਹਾਂਜੀ।
ਉਹਦਾ ਸਰੀਰ ਪਾਟ ਗਿਆ ਜੀ, ਉਹ ਸਰੀਰ ਪਾਟ ਗਿਆ। ਉਹਦੇ ਵਿੱਚ ਇਹ ਨਗਰੀ ਗੁਰੂ ਬਣਿਆ ਸੀ ਤੇ ਇਹਨੇ ਇਹ ਤਾਂ ਆਪ ਤੋਂ ਮੁਕਤ ਨਹੀਂ ਹੋਇਆ ਗਿਆ, ਇਹਨੇ ਲੋਕਾਂ ਨੂੰ ਕੀ ਮੁਕਤੀ ਕਰਨੀ ਸੀ।
ਹੂੰ।
ਤੇ ਕਹਿੰਦੇ ਜੀ ਆਹ ਜਿਹੜੇ ਕੀੜੇ, ਇਹ ਫਿਰ ਕਹਿੰਦੇ ਇਹਨੂੰ ਭੇਟਾ ਚੜਾਉਂਦੇ ਸੀ, ਇਹਨੂੰ ਗੁਰੂ ਮੰਨਦੇ ਸੀ।
ਹੂੰ।
ਇਹ ਵੀ ਵਿਚਾਰੇ ਅਵਗਤੀ ਗਏ ਫਿਰ, ਇਹ ਵੀ ਨਰਕ ਦੀ ਜ਼ਿੰਦਗੀ ਭੋਗਦੇ ਸੀ। ਇਹ ਹੁਣ ਇਹਨੂੰ ਖਾ ਰਹੇ ਸੀ, ਇਹਦੀ ਤੜਫ ਜਿਹੜਾ ਇਹ ਤੜਫ ਦਾ ਤਾਂ ਕਰਕੇ ਮੁਕਤੀ ਲੈਣ ਵਾਸਤੇ ਗੁਰੂ ਨਾਨਕ ਦੇ ਘਰ ਆਇਆ। ਇੱਥੇ ਫਿਰ ਸਤਿਗੁਰੂ ਜੀ ਨੇ ਉਹ ਸੱਪ ਨੂੰ ਮੁਕਤ ਕੀਤਾ ਤੇ ਉਹਦੇ ਜਿਹੜੇ ਚੇਲੇ ਸੀ, ਜਿੰਨੇ ਉਹਦੀ ਸੰਗਤ ਜਿਹੜੀ ਉਹਨੂੰ ਕੀੜੇ ਬਣ ਕੇ ਖਾ ਰਹੀ ਸੀ, ਸਾਰਿਆਂ ਨੂੰ ਇੱਥੇ ਮੁਕਤ ਕੀਤਾ।
ਹਾਂਜੀ।
ਇਹ ਧਰਤੀ ਨੂੰ ਮੁਕਤੀ ਦਾ ਵਾਰਾ, ਜਿਹੜਾ ਇੱਥੇ ਆਣ ਕੇ ਸਤਿਗੁਰੂ ਜੀ ਦੀ ਰਹਿਮਤ ਪ੍ਰਾਪਤ ਕਰਦਾ, ਉਹਨੂੰ ਪਰਮ ਮੁਕਤੀ ਦੀ ਜਿਹੜੀ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਨੇ ਬਹੁਤ ਵੱਡੀਆਂ ਇੱਥੇ ਬਖਸ਼ਿਸ਼ ਕੀਤੀ ਹੈ, ਬਹੁਤ ਵੱਡੀਆਂ ਰਹਿਮਤਾਂ ਇਸ ਪਾਵਨ ਪਵਿੱਤਰ ਧਰਤੀ ਤੇ ਅੱਜ ਵੀ ਜਿਹੜੀ ਵੀ ਕੋਈ ਅਰਦਾਸ ਕਰਦਾ ਉਹ ਪੂਰੀ ਹੁੰਦੀ। ਜਿਹੜਾ ਵੀ ਕੋਈ ਭਾਵਨਾ ਨਾਲ ਇੱਥੇ ਕੋਈ ਪੂਰੇ ਬਰਮ ਕਰਮ ਵਾਲਾ ਹੀ ਟਿਕ ਸਕਦਾ। ਬੜੇ ਪੁਰਾਤਨ ਸਮੇਂ ਤੋਂ, ਮੈਂ ਬਹੁਤ ਛੋਟਾ ਸੀ ਜਦੋਂ ਤੋਂ ਇੱਥੇ ਦਰਸ਼ਨ ਕਰਦੇ ਪਾਪਾ ਜੀ ਨਾਲ ਅਸੀਂ ਉਂਗਲ ਫੜ ਕੇ ਆਉਣਾ।
ਹਾਂਜੀ।
ਤੇ ਇਹ ਤਾਂ ਐਡੀਆਂ ਵੱਡੀਆਂ ਬਖਸ਼ਾਂ ਵੀ ਜਿਹੜਾ ਬੰਦਾ ਵੀ ਇੱਥੇ ਆਣ ਕੇ ਕੋਈ ਝਾੜੂ ਫੇਰਦਾ ਸੀ, ਕੋਈ ਉਸ ਟਾਈਮ ਰਾਹ ਨਹੀਂ ਸੀ ਆਇਆ, ਹੁਣ ਤਾਂ ਸੜਕਾਂ ਬਣ ਗਈਆਂ, ਨਹਿਰਾਂ ਬਹਿਰਾਂ ਹੋ ਗਈਆਂ। ਡਾਕਟਰ ਲਾਲ ਸਿੰਘ ਜੀ ਬਾਗੀ ਸਾਹਿਬ, ਉਹਨਾਂ ਦਾ ਪਰਿਵਾਰ, ਭਾਈ ਅਮਰ ਸਿੰਘ ਜੀ ਇਹ ਔਰ ਜੈਨਿਕੇ ਗੁਆੜ ਦੀ ਸਾਡੀ ਸੰਗਤ ਸਾਰਿਆਂ ਨੇ ਇਹ ਰਸਤਾ ਦਿੱਤਾ। ਤੇ ਪਹਿਲੇ ਡੰਡੀ ਹੁੰਦੀ ਸੀ।
ਜੀ।
ਹਾਂ, ਹੁਣ ਪੂਰੀ ਵਧੀਆ ਸੜਕ ਹੈ ਤੇ ਸਤਿਗੁਰੂ ਜੀ ਦੀ ਬਹੁਤ ਵੱਡੀ ਬਖਸ਼ ਹੈ। ਮੱਸਿਆ ਦਾ ਦਿਹਾੜਾ ਜਿਹੜਾ ਇੱਥੇ ਮਨਾਇਆ ਜਾਂਦਾ।
ਇੱਥੇ ਇੱਕ ਸਾਡੇ ਨਾਲ ਕਮੇਟੀ ਦੇ ਵਿੱਚ ਆਪਣੇ ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੀ ਵੱਡੀ ਬੇਟੀ ਜੋਗਿੰਦਰਪਾਲ ਕੌਰ, ਉਹ ਸਾਡੇ ਇੱਥੇ ਕਮੇਟੀ ਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਸਹਿਯੋਗ ਦੇ ਰਹੇ ਹੈ। ਔਰ ਜਿੰਨਾ ਕੁ ਵੀ ਹੁੰਦਾ ਹੈ, ਹੁਣ ਜਿਵੇਂ ਅਸੀਂ ਇੱਥੇ ਜ਼ਮੀਨ ਦੇ ਵਿੱਚ ਬੋਰ ਕਰਾਇਆ ਤਾਂ ਇੱਥੇ ਅਸੀਂ ਇੱਕ ਸਿਰਫ ਕਹਿਣ ਦੀ ਲੋੜ ਪੈਂਦੀ ਹੈ, ਸੰਗਤ ਦਾ ਇਹ ਨਹੀਂ ਪਤਾ ਲੱਗਦਾ ਵੀ ਕਿੱਥੋਂ ਕਿੱਥੋਂ ਆ ਕੇ ਭੇਟਾ ਦੇ ਜਾਂਦੀ। ਇਸ ਮਹਾਂ ਜਗ੍ਹਾ ਦੀ ਮਹਾਨਤਾ ਨੂੰ ਇੰਨਾ ਕੁ ਪ੍ਰਚਲਿਤ ਹੈ ਕਿ ਜਿਹੜੇ ਵੀ ਇੱਥੇ ਆਉਂਦੇ ਆ, ਇੱਥੋਂ ਦਰ ਤੋਂ ਕੋਈ ਨਾ ਕੋਈ ਖਾਲੀ ਮੁੜਿਆ ਤੇ ਨਾ ਹੀ ਇੱਥੇ ਕਿ ਕਿਸੇ ਦਾ ਆਪਾਂ ਨੂੰ ਕੋਈ ਪਤਾ ਇਹ ਲੱਗਦਾ ਵੀ ਆਪਾਂ ਨੂੰ ਕਿਸੇ ਗੱਲ ਦੀ ਕੋਈ ਦਿੱਕਤ ਆਉਂਦੀ ਹੈ। ਸੋ ਮੇਰੇ ਉਹ ਦਾਦੀ ਜੀ ਹੈ, ਮੈਂ ਵੀ ਉਸ ਪਰਿਵਾਰ ਦੇ ਵਿੱਚ, ਬਾਗੀ ਸਾਹਿਬ ਮੇਰੇ ਦਾਦਾ ਜੀ ਦੇ ਛੋਟੇ ਭਾਈ ਅਮਰ ਸਿੰਘ ਦੇ ਲਾਲ ਸਿੰਘ ਛੋਟਾ ਭਾਈ, ਉਹਨਾਂ ਨੂੰ ਗਿਆਨੀ ਜੈਲ ਸਿੰਘ ਦੀ ਬੇਟੀ ਵਿਆਹੀ ਹੋਈ ਹੈ। ਸੋ ਉਹ ਵੀ ਸਾਡੇ ਨਾਲ ਇੱਧਰ ਸਾਥ ਦਿੰਦੇ ਆ ਕਮੇਟੀ ਦੇ ਵਿੱਚ। ਸੋ ਵੱਡੇ ਵੱਡੇ ਅਫਸਰ ਵੀ ਆ ਕੇ ਇੱਥੇ ਨਮਸਕਾਰ ਕਰਦੇ ਆ ਔਰ ਮੁਰਾਦਾਂ ਪਾ ਕੇ ਜਾਂਦੇ ਆ।
ਉਹ ਗੁਰੂ ਸਾਹਿਬ ਦੀ ਕਿਰਪਾ ਜੀ।
ਜਿੰਨੇ ਵੀ ਸਾਡੇ ਨਗਰ ਦੇ ਬਾਬਾ ਭਾਈ ਰੂਪ ਚੰਦ ਜੀ ਦੀ ਅੰਸ਼ ਵੰਸ਼ ਜਾਂ ਨਗਰ ਦੇ ਸਾਰੇ, ਕਿਉਂਕਿ ਬਾਬਾ ਭਾਈ ਰੂਪ ਚੰਦ ਜੀ ਨੇ ਸਾਰਿਆਂ ਨੂੰ ਬਹੁਤ ਮਾਨ ਸਨਮਾਨ ਦਿੱਤਾ, ਬਾਈ ਗੁਆੜ ਨੇ ਸਾਰਿਆਂ ਤੇ ਸਤਿਗੁਰੂ ਜੀ ਦੀ ਬਹੁਤ ਵੱਡੀ ਬਖਸ਼ਿਸ਼, ਸਾਰੇ ਬਹੁਤ ਮੰਨਦੇ, ਦਿਲੋਂ ਮੰਨਦੇ।
ਹਾਂਜੀ।
ਸਾਡੇ ਬੱਚੇ ਕੋਈ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੈ, ਉਹ ਇੱਥੇ ਸ਼ਰਧਾ ਭਾਵਨਾ ਰੱਖਦੇ, ਅਰਦਾਸ ਕਰਕੇ ਜਾਂਦੇ ਆ। ਤੇ ਗਿਆਨੀ ਜੈਲ ਸਿੰਘ ਜੀ ਭਾਵੇਂ ਰਾਸ਼ਟਰਪਤੀ ਸੀ, ਚਾਹੇ ਉਹ ਮੁੱਖ ਮੰਤਰੀ ਦੇ ਅਹੁਦੇ ਤੇ ਰਹੇ, ਜਦੋਂ ਵੀ ਭਾਈ ਰੂਪੇ ਆਏ ਇੱਥੇ ਨਮਸਕਾਰ ਕਰਕੇ, ਭਾਵੇਂ ਉਹਨਾਂ ਨੂੰ ਪੈਦਲ ਚੱਲ ਕੇ ਆਏ, ਉਹ ਇੱਥੇ ਨਮਸਕਾਰ ਕੀਤੇ ਤੋਂ ਬਿਨਾਂ ਕਦੇ ਮੁੜੇ ਨਹੀਂ ਸੀ। ਬਹੁਤ ਸਤਿਕਾਰ, ਮਤਲਬ ਉਹਨਾਂ ਦਿਲੋਂ ਕਰਦੇ।
ਬਹੁਤ ਸਤਿਗੁਰੂ ਦੀ ਕਿਰਪਾ ਜੀ।
ਹਾਂਜੀ,
ਹਾਂਜੀ ਹਾਂਜੀ,
ਹਾਂ, ਇਸ ਸਥਾਨ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਤੁਸੀਂ ਆਪਣੇ ਸਮੇਂ ਤੋਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਵੀ ਆਪਣੀ ਇਸ ਮਹਾਨਤਾ ਦੀ ਜਗ੍ਹਾ ਦੇ ਨੂੰ ਜਿਹੜਾ ਕਿ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਜਾ ਸਕੇ ਔਰ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਹੈ ਔਰ ਉਹ ਦੁੱਖ ਤਕਲੀਫ ਹੈਗੀ ਹੈ ਤੇ ਇੱਥੇ ਆ ਕੇ ਆਪਣੇ ਦੁੱਖ ਨਿਵਾਰਤ ਕਰ ਸਕਦਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।